पे सुदामा गरीब आ गया है, अरे द्वार पालो कन्हैया से कह दो, अरे द्वार पालो कन्हैया से कह दो। ਮਾਨਸਾ ਵਾਲਾ, ਤੁਹਾਨੂੰ ਲੱਗਦਾ ਵੀ ਆ ਗਾਉਣ ਨਾਲ ਮੇਰਾ ਸਿੱਖ ਗਵਾਚ ਗਿਆ?
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਇਹ ਕਰਦੀ ਕੀ ਫਿਰਦੀ ਆ ਦੁਨੀਆ? ਤੁਹਾਨੂੰ ਲੱਗਦਾ ਵੀ ਮੇਰਾ ਸਿੱਖ ਗਵਾਚ ਗਿਆ ਜਾਂ ਕਿਸੇ ਖਤਰੇ 'ਚ ਪੈ ਗਿਆ? ਉਵੇਂ ਹੀ ਹੈ ਉਹ, ਪਰ ਇਹ ਸੱਚ ਹੈ, ਇਹ ਡਰਾਮਾ ਨਹੀਂ ਹੈ ਕੋਈ ਵੀ। ਜੇ ਆਪਾਂ ਕ੍ਰਿਸ਼ਨ ਬਾਬੇ ਨੂੰ ਗਾ ਲਿਆ ਤਾਂ ਤਾਂ ਆਪਾਂ ਦੂਸ਼ਿਤ ਹੋ ਗਏ ਜਾਂ ਆਪਾਂ ਕੁਝ ਸਿੱਖ ਹੀ ਨਹੀਂ ਰਹਿ ਗਏ। ਉਹ ਵੀ ਪਿਓ ਹੈ। ਜੇ ਬਾਬੇ ਭੋਲੇ ਦੀ ਸਿਫਤ ਗਾ ਦੇਗਾ, ਉਹ ਵੀ ਪਿਓ ਹੀ ਹੈ। ਅਰੇ ਦਵਾਰ ਪਾਲੋ ਕਨਈਆ ਪੇ ਸੁਦਾਮਾ ਗਰੀਬ ਆ ਗਿਆ ਹੈ, ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ, ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ। ਮਾਨਸਾ ਵਾਲਾ, ਤੁਹਾਨੂੰ ਲੱਗਦਾ ਵੀ ਆ ਗਾਉਣ ਨਾਲ ਮੇਰਾ ਸਿੱਖ ਗਵਾਚ ਗਿਆ? ਇਹ ਕਰਦੀ ਕੀ ਫਿਰਦੀ ਆ ਦੁਨੀਆ? ਤੁਹਾਨੂੰ ਲੱਗਦਾ ਵੀ ਮੇਰਾ ਸਿੱਖ ਗਵਾਚ ਗਿਆ ਜਾਂ ਕਿਸੇ ਖਤਰੇ 'ਚ ਪੈ ਗਿਆ? ਉਵੇਂ ਹੀ ਹੈ ਉਹ, ਪਰ ਇਹ ਸੱਚ ਹੈ, ਇਹ ਡਰਾਮਾ ਨਹੀਂ ਹੈ ਕੋਈ ਵੀ। ਜੇ ਆਪਾਂ ਕ੍ਰਿਸ਼ਨ ਬਾਬੇ ਨੂੰ ਗਾ ਲਿਆ ਤਾਂ ਤਾਂ ਆਪਾਂ ਦੂਸ਼ਿਤ ਹੋ ਗਏ ਜਾਂ ਆਪਾਂ ਕੁਝ ਸਿੱਖ ਹੀ ਨਹੀਂ ਰਹਿ ਗਏ। ਉਹ ਵੀ ਪਿਓ ਹੈ। ਜੇ ਬਾਬੇ ਭੋਲੇ ਦੀ ਸਿਫਤ ਗਾ ਦੇਗਾ, ਉਹ ਵੀ ਪਿਓ ਹੀ ਹੈ। ਅਰੇ ਦਵਾਰ ਪਾਲੋ ਕਨਈਆ।